ਬਾਬੇ ਜਰਨੈਲ ਸਿੰਘ ਵਾਲੀਆਂ ਫੀਲਿੰਗਾਂ ਲੁੱਕ ਉਹ ਜੀ ਬਣਾ ਕੇ ਵੀ ਅਸੀਂ ਦਰ ਪਰਬਾਨ ਚੜ ਜਾਗੇ ਜਿਹੜੀ ماں ਨੂੰ ਅੱਜ ਵੀ ਉਹ ਦੁੱਕੀ ਦੇ ਢੇਲੇ ਦੇ ਬੰਦੇ ਨਾ ਮੂੰਹ ਨਾ ਮੱਥਾ ਸ਼ਰਾਬੀ ਕੁਆਬੀ ਕੋ ਕਿਤੇ ਬੈਠਾ ਕੋ ਕਿਤੇ ਉਹ ਉਹ ਚੋਕੇ ਗੱਲਾਂ ਕਰਨਗੇ ਸਾਡਾ ਪੰਥ ਉਹ ਦੱਸ ਕੇ ਦੱਸ ਕੇ ਬਾਹਰ ਕਰਦੇ ਆ ਈਸੀ ਦਾ ਮੇਰ ਲਾਹਣਾ ਆਉਂਦਾ ਜਿਨ੍ਹਾਂ ਜਿਨ੍ਹਾਂ ਪੰਥ ਨਾਲ ਵਾਧੀਆਂ ਕੀਤੀਆਂ ਉਹਨਾਂ ਨੂੰ ਭੁਗਤਣਾ ਪਿਆ ਤੇ ਭੁਗਤਣਾ ਹੋਣ ਵਾਲਿਆਂ ਨੂੰ ਵੀ ਪਵੇਗਾ ਤੇ ਜਿਹੜੇ ਪੰਥ ਦੀ ਪੇਠ ਵਿੱਚ ਸ਼ੁਰੇ ਮਾਰਦੇ ਆ ਨਾ ਮਤਾਂ ਭਲੇਖੇ ਕਾਂ ਖਾਣ ਪੀ ਜਾਂ ਚੋਲੇ ਪਾ ਕੇ ਜਾਂ ਆਪਣੇ ਆਪ ਨੂੰ ਸੋਹਣੇ ਜਿਹੇ ਰੂਪ ਬਣਾ ਕੇ ਪਿਓ ਹੋ ਜੀਆਂ ਦੁਸ਼ਟਾਂ ਨੇ ਜਿਹੜੇ ਸਾਡੇ ਵੀਰ ਖੋਇਆ ਉਹ ਚੰਗੀਆਂ ਰੂਹਾਂ ਬਾਬਾ ਢਲ ਮੁੜ ਕੇ ਘਾਲਾ ਪਰਮ ਸਨਮਾਨਯੋਗ ਸਤਿਗੁਰੂ ਜੀ ਦੇ ਸਾਜੇ ਨਵਾਜੇ ਵੀਰ ਸੁਪੁੱਤਰ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਿਚਾਰਾਂ ਸਾਰਿਆਂ ਦੀਆਂ ਆਪਾਂ ਸੁਣੀਆਂ ਔਰ ਪਹਿਲੇ ਬਲਾਰੇ ਤੋਂ ਲੈ ਕੇ ਹਰ ਇੱਕ ਵੀਰ ਨੇ ਬਹੁਤ ਆਪੋ ਆਪਣੇ ਵਧੀਆ ਵਿਚਾਰ ਪੇਸ਼ ਕੀਤੇ ਆ ਸਾਧ ਸੰਗਤ ਜੀ ਕਈ ਤਰ੍ਹਾਂ ਦੀਆਂ ਮਨ ਦੇ ਵਿੱਚ ਬੈਠਿਆਂ-ਬੈਠਿਆਂ ਵਿਚਾਰਾਂ ਬਣ ਜਾਂਦੀਆਂ ਜਦੋਂ ਆਪਾਂ ਸੁਣਦੇ ਆ ਨਾ ਮਾਨ ਸਾਹਿਬ ਹੋਰੀ ਉਹ ਕਿੰਨੀਆਂ ਡੂੰਘੀਆਂ ਗੱਲਾਂ ਕਰਕੇ ਗਏ ਪਹਿਲਾਂ ਵਕੀਲ ਸਾਹਿਬ ਹੋਰੀ ਉਹਨਾਂ ਨੇ ਵੇਖੋ ਜਿਵੇਂ ਆ ਗੁਲਦਸਤਾ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੇ ਨਾਲ ਹੀ ਸੋਹਣਾ ਲੱਗਦਾ ਇਹ ਵੀ ਮਹਾਰਾਜ ਦਾ ਪੰਥ ਪਰਿਵਾਰ ਆ ਹਰ ਕੋਈ ਇੱਕੋ ਜਿਹਾ ਨਹੀਂ ਹੁੰਦਾ ਸਾਰੇ ਹੀ ਸਤਕਾਰਯੋਗ ਹੁੰਦੇ ਨੇ ਜਦੋਂ ਇਦਾਂ ਸਿਰ ਜੋੜ ਕੇ ਪੰਥ ਜਦੋਂ ਵੀ ਬੈਠਿਆ ਤੇ ਜਦੋਂ ਸਾਡੇ ਪੁਰਾਣੇ ਇਤਿਹਾਸ ਵੇਖਦੇ ਆ ਉਹਨਾਂ ਦੇ ਵੀ ਸਿਰ ਵੱਟ ਵਿੱਚ ਵੈਰ ਸੀ ਉਹ ਇੱਕ ਦੂਜੇ ਨੂੰ ਨਹੀਂ ਸੀ ਵੇਖ ਕੇ ਸਿਕਾਉਂਦੇ ਪਰ ਜਿਵੇਂ ਅੱਜ ਇਹ ਸਚਾਈ ਦੇ ਪਿਆਰ ਦੇ ਵਿੱਚ ਅਦਬ ਦੇ ਵਿੱਚ ਇਦਾਂ ਜੁੜ ਕੇ ਬੈਠੋਗੇ ਨਾ ਇਹ ਮੋਦੀਆਂ ਇਹ ਸ਼ਾਹਾਂ ਸ਼ੂਆਂ ਨੂੰ ਇਹਨਾਂ ਨੂੰ ਗਸ਼ੀਆਂ ਪਹਿਨਣ ਗਿਆ ਜਿੱਦਣ ਕੱਲੇ-ਕੱਲੇ ਤੁਰੇ ਫਿਰਾਂਗੇ ਉਹ ਸਾਨੂੰ ਕੁਝ ਨਹੀਂ ਜਾਣਨਗੇ ਤੇ ਦੂਜੀ ਗੱਲ ਵੀਰ ਅਵਤਾਰ ਸਿੰਘ ਖੰਡਾ ਮੇਰੀਆਂ ਜਦੋਂ ਇੰਗਲੈਂਡ ਜਾਂਦਾ ਉੱਥੇ ਦੀਆਂ ਉਹਦੀਆਂ ਉਹ ਮੇਰੀਆਂ ਯਾਦਾਂ ਨੇ ਕਿ ਉਹ ਜਦੋਂ ਵੱਡੀਆਂ-ਵੱਡੀਆਂ ਸਕਰੀਨਾਂ ਲੱਗੀਆਂ ਨਾ ਉਹ ਵੀਰੇ ਨੇ ਉਸ ਗੱਲ ਨੂੰ ਬਹੁਤ ਦੁਨੀਆ 'ਚ ਪਹੁੰਚਾਇਆ ਔਰ ਦੂਜੀ ਗੱਲ ਉਹ ਬਹੁਤ ਹੀ ਸਾਧ ਸੰਗ ਜੀ ਨਿਮਰਤਾਵਾਨ ਸੀ ਜਿਵੇਂ ਦੀਪ ਸਿੱਧੂ ਕਈ ਤੇ ਉਹ ਇਦਾਂ ਦੇ ਪਾਉਂਦੇ ਵੀ ਸਾਡੇ ਵਰਗਾ ਹੈ ਹੀ ਨਹੀਂ ਕੋਈ ਸਾ ਤੋਂ ਪਹਿਲਾਂ ਜੰਮਿਆ ਹੀ ਨਹੀਂ ਕੋਈ ਅਸੀਂ ਜੰਮੇ ਆ ਪਹਿਲਿਆਂ ਨੇ ਕੀਤਾ ਹੀ ਕੁਛ ਨਹੀਂ ਨਾ ਹੋਰ ਕਿਸੇ ਤੋਂ ਨਾ ਮੈਂ ਹੀ ਕਰਨਾ ਉਹ ਇਦਾਂ ਤੇ ਨਹੀਂ ਸੀ ਦੀਪ ਦੇ ਮਨ 'ਚ ਵੀ ਕਦੇ ਸੋਚ ਨਹੀਂ ਸੀ ਆਈ ਦੀਪ ਸਿੱਧੂ ਵੀਰੇ ਤੇ ਸਾਡੇ ਤੇ ਉਹ ਨਿਵਦਾ ਸੀ ਇਦਾਂ ਹੀ ਅਵਤਾਰ ਸਿੰਘ ਖੰਡਾ ਸੀ ਉਹਨੂੰ ਜੇ ਕੋਈ ਗੱਲ ਕਹੀ ਵੀ ਨਾ ਆ ਬਚਨ ਜਿਹੜੇ ਹੁਣ ਚੱਲਦੇ ਨੇ ਜਾਣਦੇ ਤੁਸੀਂ ਸਾਰੇ ਹੀ ਹੋ ਮੌਤ ਤੇ ਵੀ ਗਿਲਾਉਂਦਾ ਐ ਕਜ਼ਾ ਤੁਝ ਸੇ ਬੋ ਨਦਾਨੀ ਹੁਈ ਤੂੰ ਨੇ ਫੂਲ ਬੋ ਤੋੜਾ ਜਿਸੇ ਗੁਲਚਨ ਮੇਂ ਵੀਰਾਨੀ ਹੁਈ ਉਹ ਕੱਲਾ ਹੀ ਸੀ ਮਾਪਿਆਂ ਦਾ ਪਰ ਅਮਾ ਇਹ ਮਾਂ ਦਾ ਕਿੱਡਾ ਵੱਡਾ ਦਿਲ ਆ ਉਹ ਜਿਹੜੀ ਮਾਂ ਨੂੰ ਅੱਜ ਵੀ ਉਹ ਦੁੱਕੀ ਦੇ ਢੇਲੇ ਦੇ ਬੰਦੇ ਨਾਲ ਮੂੰਹ ਨਾ ਮੱਥਾ ਸ਼ਰਾਬੀ ਕੁਆਬੀ ਕੋ ਕਿਤੇ ਬੈਠਾ ਕੋ ਕਿਤੇ ਉਹ ਉਹ ਚੋਕੇ ਗੱਲਾਂ ਕਰਨਗੇ ਜੇ ਹਰੀ ਨਾ ਵਰਗਾ ਉਹ ਤੁਸੀਂ ਤੇ ਪੁੱਤ ਬਣ ਨਹੀਂ ਸਕੇ ਉਹ ਮਾਂ ਦਾ ਦਰਦ ਵੰਡਾਉਂਦਾ ਤੁਸੀਂ ਟਾਰਗੇਟ ਕਰੋਗੇ ਪਰ ਵੀਰੋ ਅੱਜ ਜਿੰਨੇ ਬੈਠੇ ਹੋ ਨਾ ਤੁਸੀਂ ਤੁਹਾਡੇ ਚਰਨਾਂ 'ਚ ਕੋਈ ਬੇਨਤੀ ਆ ਇਹ ਗੱਲ ਇਹ ਨਾ ਹੋਵੇ ਵੀ ਸਾਲ ਬਾਅਦ ਇਕੱਠੇ ਫਿਰ ਹੋ ਜਾਈਏ ਦਿਨ ਮਨਾਤਾ ਗੱਲ ਗਈ ਗੁਜ਼ਰੀ ਹੋ ਗਈ ਇਦਾਂ ਨਹੀਂ ਮਾਤਾ ਤੇ ਉਹ ਭੈਣ ਉਨੀ ਪੰਥਲੇ ਖੇ ਲਾਤਾ ਸਾਰਾ ਕੁਝ ਤੇ ਅੱਜ ਪੰਥ ਦਾ ਫਰਜ਼ ਬਣਦਾ ਢਡੋ ਜੰਮਿਆਂ ਦੀ ਖੇਡ ਵੱਖਰੀ ਹੁੰਦੀ ਏ ਮੰਨਦੇ ਆ ਪਰ ਕਈ ਵਾਰੀ ਉਹ ਗੁਰੂ ਦੀ ਕਲਾ ਬਣ ਜਾਂਦੀ ਆ ਜਿਹੜੇ ਧਰਮ ਦੇ ਪੁੱਤ ਵੀ ਬਣਿਆ ਉਹ ਅੰਗੀਠਾ ਬਾਬੇ ਜੱਸਾ ਸੰਗਾਲੂ ਵਾਲੀਏ ਦਾ ਉਹ ਧਰਮ ਦਾ ਪੁੱਤ ਬਣਿਆ ਸੀ ਨਵਾਬ ਕਪੂਰ ਸਿੰਘ ਦਾ ਤੇ ਉਹ ਰਾਜ ਭਾਗ ਦਾ ਮਾਲਕ ਬਣ ਕੇ ਕਹਿੰਦਾ ਬਾਪੂ ਮੈਨੂੰ ਤਾਂ ਛੇੜਦੇ ਹਮ ਕੋ ਤੁਮ ਕੋ ਕਹਿ ਕੇ ਆਂਦਾ ਪੁੱਤ ਇਹ ਉਹ ਪੰਥ ਆ ਮੈਂ ਵੀ ਇਹਨਾਂ ਦੇ ਘੋੜਿਆਂ ਦੀ ਲਿੱਦ ਹਟਾਉਂਦਾ ਹੁੰਦਾ ਸੀ ਇਹ ਉਹ ਪੰਥਿਆ ਇਹਨਾਂ ਨੇ ਮੈਨੂੰ ਨਵਾਬੀਆਂ ਦੇ ਕੇ ਨਵਾਬ ਨਵਾਬ ਉਹ ਵੱਡੀ ਕਿਰਪਾ ਕਰਦੇ ਤੇ ਨਵਾਜ਼ ਦਿੱਤਾ ਉਹ ਮੇਰੇ ਆ ਸੋਹਣਿਆ ਪੁੱਤਰਾ ਇਹਨਾਂ ਦੀ ਸੇਵਾ ਤੋਂ ਮੁੱਖ ਨਾ ਮੋੜੀ ਤੂੰ ਦਾਣਾ ਵਰਤਾਈ ਚੱਲ ਹਮ ਕੋ ਤੁਮ ਕੋ ਕਹਿੰਦੇ ਉਹ ਤੇ ਵੱਡੇ ਸਾਹਿਬ ਲੋ ਕਰਦੇ ਕੀ ਪਤਾ ਤੈਨੂੰ ਸੁਲਤਾਨ ਉਲਕਾਉਮ ਹੀ ਬਣਾ ਦੇਣਾ ਔਰ ਬਣਿਆ ਧਰਮ ਦੇ ਪੁੱਤ ਵੀ ਹੁੰਦੇ ਆ ਉਹ ਬਣਨਾ ਮਾਤਾ ਜੀ ਔਰ ਭੈਣ ਜੀ ਬਹੁਤ ਦਰਦ ਬਹੁਤ ਆ ਜਿਹੜਾ ਕੋਈ ਕੋਲ ਬਹਿ ਕੇ ਪਤਾ ਤਾਂ ਉਦੋਂ ਹੀ ਲੱਗਦਾ ਨਾ ਪਰ ਉਹ ਦਰਦ ਵੰਡਾਇਆ ਹੀ ਜਾ ਸਕਦਾ ਆਪਾਂ ਹੋਰ ਕਰ ਵੀ ਕੀ ਸਕਦੇ ਆ ਸਾਰਿਆਂ ਨੂੰ ਬੇਨਤੀਆਂ ਸਾਰੀਆਂ ਜਥੇਬੰਦੀਆਂ ਇਦਾਂ ਹੀ ਸਿਰ ਜੋੜ ਕੇ ਬੈਠੋ ਇਕੱਠੇ ਹੋ ਜਾਓ ਕੋਈ ਭਾਰ ਵੱਧ ਚੱਕ ਸਕਦਾ ਕੋਈ ਘੱਟ ਚੁੱਕ ਸਕਦਾ ਜਿੱਥੇ ਜਿੱਥੇ ਜਿਹਦੀ ਜਿਹੜੀ ਵੀ ਜ਼ਿੰਮੇਵਾਰੀ ਆ ਉਹ ਨਿਭਾਵੇ ਔਰ ਦਿਲ ਤੋਂ ਧੰਨਵਾਦ ਪ੍ਰਬੰਧ ਦਾ ਵੀ ਧੰਨਵਾਦ ਬਾਬਾ ਅਟਲ ਸਾਹਿਬ ਇਹੋ ਬਾਬਾ ਅਟਲ ਸਾਹਿਬ ਆ ਜਦੋਂ ਚੜ੍ਹਾਈ ਕੀਤੀ ਮਾਤਾ ਜੀ ਨੇ ਗਿਲਾ ਕੀਤਾ ਵੀ ਮਹਾਰਾਜ ਪਿੱਕੀ ਸੀ ਨਿੱਕਾ ਜਿਹਾ ਬੱਚਾ ਸੀ ਤੁਹਾਡਾ ਮਾਰਿਆ ਉਹਨੂੰ ਕਿੰਨੇ ਜਾਣਣਾ ਮਾਰਾ ਕਹਿੰਦੇ ਕੋਤਵਾਲਿਆ ਅੰਮ੍ਰਿਤਸਰ ਸਾਹਿਬ ਚ ਇਹਦੇ ਦਰ ਤੇ ਜੇ ਦੀ ਹਾਜ਼ਰੀ ਹੋਵੇਗੀ ਉਹਦੀ ਹਾਜ਼ਰੀ ਔਰ ਅੱਜ ਅਵਤਾਰ ਸਿੰਘ ਖੰਡਾ ਔਰ ਹਰਦੀਪ ਸਿੰਘ ਨਿੱਜਰ ਸਾਰੇ ਸ਼ਹੀਦਾਂ ਦੇ ਹਾਜ਼ਰੇ ਉਹ ਦਰਗਾਹ ਚ ਤਾਂ ਹੀ ਬਾਬੇ ਟਾਲ ਦੇ ਚਰਨਾਂ ਚ ਲੱਗ ਰਹੇ ਆ ਉਹ ਸਾਡੇ ਵੀਰੇ ਕਿਤੇ ਇੱਧਰ ਉੱਧਰ ਜਾ ਹੀ ਨਹੀਂ ਸਕਦੇ ਯਾਦ ਰੱਖਿਓ ਬਾਜਾਂ ਵਾਲੇ ਦੇ ਪੁੱਤ ਜਿਹਦਾ ਪਿਓ ਸ਼ਹੀਦ ਹੋਵੇ ਜੇ ਦਾ ਤਾਇਆ ਸ਼ਹੀਦ ਹੋਵੇ ਤੇ ਆਪ ਉਹਨਾਂ ਦੀ ਲਿਸਟ ਵਿੱਚ ਉਹ ਸ਼ਹੀਦਾਂ ਦੇ ਪਰਿਵਾਰ ਸ਼ਹੀਦਾਂ ਕੋਲ ਹੀ ਜਾਣੇ ਆ ਕਲਗੀ ਧਰ ਦੇ ਪੋਤਿਆਂ ਕਲਗੀ ਧਰ ਕੋਲੋਂ ਆਏ ਆ ਤੇ ਉਹਦੇ ਕੋਲ ਹੀ ਜਾਣਾ ਦੂਜਾ ਤੀਜਾ ਆ ਵੀਰੇ ਨੇ ਜਤਨ ਕੀਤਾ ਸੀ ਵੀ ਉਹਨਾਂ ਦੇ ਤਾਂ ਪਗੰਬਰ ਵੀ ਲੋਕ ਛਿਭ ਕੇ ਬਾਹਰ ਕਰਦੇ ਰਹੇ ਸਾਡਾ ਪਿਓ ਉਹ ਆ ਤੇ ਸਾਡਾ ਪੰਥ ਉਹ ਆ ਦੱਸ ਕੇ ਦੱਸ ਕੇ ਬਾਹਰ ਕਰਦੇ ਆ ਟੀਸੀ ਦਾ ਬੇਰ ਲਹਣਾ ਆਉਂਦਾ ਜਿਨ੍ਹਾਂ ਜਿਨ੍ਹਾਂ ਪੰਥਾਂ ਨਾਲ ਵਾਧੀਆਂ ਕੀਤੀਆਂ ਉਹਨਾਂ ਨੂੰ ਭੁਗਤਣਾ ਪਿਆ ਤੇ ਭੁਗਤਣਾ ਹੋਣ ਵਾਲਿਆਂ ਨੂੰ ਵੀ ਪਵੇਗਾ ਤੇ ਜਿਹੜੇ ਤੇ ਜਿਹੜੇ ਪੰਥ ਦੀ ਪੇਠ ਵਿੱਚ ਸ਼ੁਰੇ ਮਾਰਦੇ ਆ ਨਾ ਉਹ ਮਤਾਂ ਭਲੇਖੇ ਕਾਂਖਾਣ ਭਈ ਜਾਂ ਚੋਲੇ ਪਾ ਕੇ ਜਾਂ ਆਪਣੇ ਆਪ ਨੂੰ ਸੋਹਣੇ ਜਿਹੇ ਰੂਪ ਬਣਾ ਕੇ ਪਿਓ ਹੋ ਜੀਆਂ ਬਾਬੇ ਜਰਨੈਲ ਸਿੰਘ ਵਾਲੀਆਂ ਫੀਲਿੰਗਾਂ ਲੁੱਕ ਕੋ ਜੀ ਬਣਾ ਕੇ ਭਈ ਅਸੀਂ ਦਰ ਪਰਵਾਣ ਚੜ ਜਾਗੇ ਪਰਵਾਨ ਉਹ ਚੜਦਾ ਖਾਲਸਾ ਜੀ ਜਿਹੜਾ ਉਹਦੀ ਨਜ਼ਰ ਚ ਪ੍ਰਵਾਨ ਹੋਵੇ ਗੁਰੂ ਕਿਰਪਾ ਕਰੇ ਬੋਲਣ ਨੂੰ ਤੇ ਬਹੁਤ ਕੁਝ ਬੋਲਿਆ ਜਾ ਸਕਦਾ ਮਾਤਾ ਜੀ ਉਹ ਅਵਤਾਰ ਸਿੰਘ ਖੰਡਾ ਉਹ ਨਿੱਕਾ ਸੀ ਬਹੁਤ ਪਿਆਰਾ ਸੀ ਮਾਂ ਤੇਰਾ ਵਿਛੋੜਾ ਚ ਉਹ ਕਵਰ ਦਲੀਪ ਸਿੰਘ ਉਹਦਾ ਵਿਛੋੜਾ ਮਾਂ ਜਿੰਦਾ ਨਾਲ ਪਿਆ ਨਾ ਉਹ ਹੀ ਉਹ ਹੀ ਨਹੀਂ ਭੁੱਲਦੇ ਸੀ ਤੇ ਇਹ ਵੀ ਤੇ ਇਹ ਵੀ ਤੇ ਇਹ ਮਾਵਾ ਇਹ ਮਾਵਾ ਨੇ ਉਹ ਜਿਨੀ ਵਾਰ ਤੇ ਇੱਕ ਤਾਂ ਨਾ ਕੋਈ ਧਨ-ਮਾਲ ਇਕੱਠੇ ਕਰਨ ਤੇ ਲੱਗਿਆ ਕੋਈ ਇਧਰ ਨੂੰ ਭੱਜ ਤੇ ਕੋਈ ਉਧਰ ਨੂੰ ਇਹ ਮਾਮਾ ਦਾ ਸਤਿਕਾਰ ਖਾਲਸਾ ਜੀ ਕਰੀਏ ਇਹਨਾਂ ਮਾਮਾ ਨੂੰ ਦਿਲੋਂ ਪ੍ਰਣਾਮ ਆ ਤੁਸੀਂ ਸਾਰੇ ਹੀ ਬਹੁਤ ਸਤਿਕਾਰਯੋਗ ਜੇ ਜਰਨੈਲਾਂ ਦੀ ਗੱਲ ਕਰੀਏ ਆ ਵੱਡੇ-ਵੱਡੇ ਜਰਨੈਲ ਹੀ ਬੈਠੇ ਸਾਰੇ ਜਿਨ੍ਹਾਂ ਜੰਗਾਂ ਲੜੀਆਂ ਤੇ ਸਰਕਾਰਾਂ ਨੂੰ ਐ ਹਲਕ ਚ ਹੱਥ ਦੇ ਕੇ ਫੜਿਆ ਲਾਹੌਰੀਆ ਸਾਹਿਬ ਬਾਬਾ ਜੀ ਸਾਰੇ ਕਿਹਦਾ ਕਿਹਦਾ ਜ਼ਿਕਰ ਕਰੀਏ ਲੀਡਰ ਸਹਿਬਾਨ ਉਹ ਵੀ ਤੁਸੀਂ ਸਾਰੇ ਪਿਆਰ ਵਾਲੇ ਬੈਠੇ ਹੋ ਬਸ ਆਈ ਗੱਲ ਚ ਪੱਲਾ ਪਾ ਕੇ ਹੱਥ ਵਨ ਕੇ ਬੇਨਤੀ ਵੀ ਇਦਾਂ ਹੀ ਰਿਆ ਕਰੋ ਇਦਾਂ ਹੀ ਇਕੱਠੇ ਰਹੋ ਇੱਕ ਦੂਜੇ ਦਾਤ ਬ ਕਰੋ ਸਟੇਜ ਦੀ ਸੇਵਾ ਨਿਭਾਉਣ ਵਾਲੇ ਵੀਰੇ ਵੀ ਬੜੇ ਪ੍ਰੇਮ ਨਾਲ ਔਰ ਚੜ੍ਹਦੀ ਕਲਾ 'ਚ ਸਾਰੇ ਰਹੋ ਜਿੰਨੀਆਂ ਫੌਜਾਂ ਆਈਆਂ ਨਾਮ ਸਾਰੇ ਸਤਿਕਾਰਯੋਗੋ ਤੇ ਸਭ ਦੀ ਹਾਜ਼ਰੀ ਲੱਗ ਗਈ ਨਾਨਕ ਨਾਮ ਚੜ੍ਹਦੀ ਕਲਾ ਬਾਬਾ ਅਟਲ ਜਿੱਥੇ ਕਹਿੰਦੇ ਨਾ ਵੀ ਪੱਕੀਆਂ ਪਕਾਈਆਂ ਘੱਲ ਉੱਥੇ ਅਜੇ ਵੀ ਮੰਗੀਏ ਬਾਬਾ ਅਟੱਲ ਉਹ ਦੁਸ਼ਟਾਂ ਨੇ ਜਿਹੜੇ ਸਾਡੇ ਵੀਰ ਖੋਇਆ ਉਹ ਚੰਗੀਆਂ ਰੂਹਾਂ ਬਾਬਾ ਢੱਲ ਮੋੜ ਕੇ ਘੱਲ ਉਹ ਸਾਨੂੰ ਮੋੜ ਕੇ ਚਾਹੀਦੇ ਆ ਤਾਂ ਕਿ ਉਹ ਆਗੇ ਫੇਰ ਪੰਥ ਦਾ ਚੜ੍ਹਦੀ ਕਲਾ ਦੇ ਅੰਦਰ ਇਹ ਸੰਘਰਸ਼ ਲੜਨ ਭੁੱਲਾਂ ਦੀ ਮੁਆਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ